ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ। ਅੱਜ ਜੋ ਅਸੀਂ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ, ਇਹ ਕੋਠੀ 244 ਗਜ਼ ਵਿੱਚ ਬਣੀ ਹੋਈ ਹੈ। ਫਰੰਟ ਤੁਸੀਂ ਦੇਖ ਲਓ ਪਹਿਲਾਂ, ਫਰੰਟ ਤੇ ਲੋਹੇ ਦਾ ਵੱਡਾ ਮਜ਼ਬੂਤ ਗੇਟ ਲੱਗਾ ਹੋਇਆ ਰੇਲਿੰਗ ਵਾਲਾ। ਐਂਟਰੀ ਤੇ ਖੁੱਲ੍ਹਾ ਡੁੱਲ੍ਹਾ ਵਿਹੜਾ ਬਣਿਆ ਹੋਇਆ ਅਤੇ ਇੱਕ ਸਾਈਡ ਤੇ ਬਾਹਰੋਂ ਬਾਹਰ ਵਾਸ਼ਰੂਮ ਬਣਾਇਆ ਹੋਇਆ ਜੀ। ਵਾਸ਼ਰੂਮ ਦੇ ਬਾਹਰ ਵਾਸ਼ ਬੇਸਿਨ ਲੱਗਾ ਹੋਇਆ। ਆਹ ਜੀ ਵਾਸ਼ਰੂਮ ਬਣਿਆ ਹੋਇਆ। ਲੋਬੀ ਏਰੀਆ ਦੀ ਐਂਟਰੀ ਤੇ ਐਲੂਮੀਨੀਅਮ ਦੇ ਦਰਵਾਜ਼ੇ ਦੀ ਫਿਟਿੰਗ ਹੋਈ ਹੋਈ ਹੈ ਸਾਰੀ। ਬਾਕੀ ਤੁਸੀਂ ਵੀਡੀਓ ਵਿੱਚ ਸਾਰਾ ਦੇਖ ਹੀ ਰਹੇ ਹੋ। ਪੱਥਰ ਸਾਰੀ ਕੋਠੀ ਵਿੱਚ ਲੱਗਾ ਹੋਇਆ। ਆਹ ਦੇਖੋ ਜੀ, ਸਾਰੇ ਪਾਸੇ ਪੱਥਰ ਲੱਗਾ ਹੋਇਆ ਜੀ। ਕਲੀ ਪੇਂਟ ਦਾ ਸਾਰਾ ਕੰਮ ਹੋਇਆ ਹੋਇਆ। ਕਿਚਨ ਵਿੱਚ ਵੀ ਸਾਰਾ ਕਪਬੋਰਡ ਦਾ ਕੰਮ ਹੋਇਆ ਜੀ। ਇੱਕ ਸਾਈਡ ਤੇ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ, ਚਿਮਨੀ ਵੀ ਨਾਲ ਲੱਗੀ ਹੋਈ ਹੈ। ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ। ਮਾਲਕਾਂ ਦਾ ਨੰਬਰ ਨੋਟ ਕਰ ਲਓ ਜੀ, 98724 67133। ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਕੁਛ ਵੀ ਪੁੱਛਣਾ ਹੋਵੇ ਘਰ ਬਾਰੇ ਤਾਂ ਮਾਲਕਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਇਹ ਕੋਠੀ ਵਿੱਚ ਚਾਰ ਕਮਰੇ ਬਣੇ ਹੋਏ ਹਨ, ਅਟੈਚ ਵਾਸ਼ਰੂਮ ਬਣੇ ਹੋਏ ਨੇ। ਲੱਕੜ ਦੀ ਅਲਮਾਰੀਆਂ ਦਾ ਕੰਮ ਵੀ ਹੋਇਆ ਹੋਇਆ। ਦਰਵਾਜ਼ੇ ਵਗੈਰਾ ਸਾਰੇ ਨਵੇਂ ਲੱਗੇ ਹੋਏ ਨੇ, ਕਿਉਂਕਿ ਕੋਠੀ ਹਜੇ ਨਵੀਂ ਹੀ ਤਿਆਰ ਕੀਤੀ ਮਾਲਕਾਂ ਨੇ, ਬਾਹਰ ਜਾਣ ਕਰਕੇ ਵੇਚ ਰਹੇ ਨੇ। ਆਹ ਜੀ ਦੇਖੋ, ਅਟੈਚ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਵੀ ਸਾਰੀ ਟਾਇਲ ਲੱਗੀ ਹੋਈ ਹੈ, ਦੀਵਾਰ ਤੇ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਟੂਟੀਆਂ ਸ਼ਾਵਰ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੈ ਜੀ। ਇਹਦੇ ਨਾਲ ਹੀ ਦੂਜਾ ਕਮਰਾ ਬਣਿਆ ਹੋਇਆ। ਦੂਜਾ ਕਮਰਾ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੈ ਜੀ। ਕੋਠੀ ਆਬਾਦੀ ਦੇ ਵਿੱਚ ਬਣੀ ਹੋਈ ਹੈ। ਇੱਕ ਕਮਰੇ ਨੂੰ ਡਰਾਇੰਗ ਰੂਮ ਯੂਜ਼ ਕਰ ਰਹੇ ਨੇ ਮਾਲਕ, ਬਾਕੀ ਤਿੰਨ ਕਮਰੇ ਬੈੱਡਰੂਮ ਨੇ। ਆਹ ਦੇਖੋ ਜੀ, ਆਹ ਡਰਾਇੰਗ ਰੂਮ ਬਣਾਇਆ ਹੋਇਆ ਇਹਨਾਂ ਨੇ। ਇਹਦੇ ਨਾਲ ਹੀ ਇਹ ਚੌਥਾ ਕਮਰਾ ਬਣਿਆ ਹੋਇਆ। ਇਹਨਾਂ ਨਾਲ ਵੀ ਅਟੈਚ ਵਾਸ਼ਰੂਮ ਬਣੇ ਹੋਏ ਨੇ।
ਇਹਦੇ ਨਾਲ ਆ ਵਾਸ਼ਿੰਗ ਏਰੀਆ ਬਣਿਆ ਹੋਇਆ, ਉੱਪਰ ਜੰਗਲਾ ਛੱਡਿਆ ਹੋਇਆ ਵੈਂਟੀਲੇਸ਼ਨ ਵਾਸਤੇ ਤੇ ਨਾਲ ਹੀ ਅਟੈਚ ਵਾਸ਼ਰੂਮ ਬਣਾਇਆ ਹੋਇਆ।
ਟੋਟਲ ਚਾਰ ਕਮਰੇ ਬਣੇ ਹੋਏ ਨੇ। ਦੋ ਕਮਰਿਆਂ ਨਾਲ ਇੱਕ ਅਟੈਚ ਵਾਸ਼ਰੂਮ ਬਣਿਆ ਹੋਇਆ।
ਬਾਕੀ ਦੋ ਕਮਰਿਆਂ ਨਾਲ ਇੱਕ ਅਟੈਚ ਵਾਸ਼ਰੂਮ ਬਣਿਆ ਹੋਇਆ ਅਤੇ ਇੱਕ ਵਾਸ਼ਰੂਮ ਬਾਹਰਲੇ ਪਾਸੇ ਬਣਿਆ ਹੋਇਆ ਜੀ।
ਕੋਠੀ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਆ ਜੀ। ਇਹ ਕੋਠੀ ਬੁਢਲਾਡਾ ਸ਼ਹਿਰ ਵਿੱਚ ਬਣੀ ਹੋਈ ਹੈ, ਜ਼ਿਲ੍ਹਾ ਮਾਨਸਾ ਪੈਂਦਾ ਜੀ। ਭਿੱਖੀ ਰੋਡ। ਡਿਮਾਂਡ ਮਾਲਕਾਂ ਨੇ 75 ਲੱਖ ਰੁਪਏ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਏਗਾ।
ਤੋਂ ਥੋੜ੍ਹੀ ਦੂਰੀ ਤੇ ਹੀ ਹੈ।
ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।